ਤੁਸੀਂ ਚਾਹੋ ਤਾਂ ਉੱਪਰੋਂ ਵੀ ਗਾਰਨਿਸ਼ ਕਰ ਸਕਦੇ ਆ। ਸਵਾਗਤ ਹੈ ਤੁਹਾਡਾ ਸਾਡੇ YouTube channel desi tadka zero ਚਾਰ ਤੇ। ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ। ਆਪਾਂ ਜਿਵੇਂ ਕਿ ਪਹਿਲਾਂ ਹੀ ਆਪਾਂ ਸਾਰੀਆਂ ਪੀਣ ਵਾਲੀਆਂ ਚੀਜ਼ਾਂ ਤੁਹਾਡੇ ਲਈ ਲੈ ਕੇ ਆਏ ਹਾਂ। ਅੱਜ ਇੱਕ ਆਪਾਂ ਬਹੁਤ ਹੀ ਪੁਰਾਣੀ ਚੀਜ਼ ਆ ਜਿਹੜੀ ਆਪਾਂ ਨੂੰ ਬਹੁਤ ਦੇਰ ਬਾਅਦ ਮਿਲੀ ਆ। ਆਮ ਤੌਰ ਤੇ ਆਪਾਂ ਬਚਪਨ ਦੇ ਵਿੱਚ ਪੀਂਦੇ ਰਹੇ ਹਾਂ, ਤਾਂ ਤੁਸੀਂ ਵੀ ਬਹੁਤ ਦੇਖੀ ਹੋਊਗੀ। ਇਹ ਆਪਣੇ ਕੋਲ ਹੈਗਾ ਰੈੱਡ ਗੋਲੀ ਵਾਲਾ ਬੱਤਾ, ਪਰ ਇਹਨੂੰ ਬੱਤਾ ਹੀ ਕਿਹਾ ਜਾਂਦਾ ਸੀ, ਪਰ ਇਹਦੇ 'ਚ ਹੁਣ ਗੋਲੀ ਵਾਲਾ ਤਾਂ ਨਹੀਂ ਆਉਂਦਾ, ਇਹ ਦੂਸਰਾ ਡਾਟੇ ਵਾਲੀ ਪੈਕਿੰਗ ਆ ਗਈ। ਅੱਜ ਆਪਾਂ ਗੋਲੀ ਵਾਲਾ ਬੱਤਾ ਬਣਾਵਾਂਗੇ ਦੁੱਧ ਦੇ ਵਿੱਚ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਦੋਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਬਹੁਤ ਹੀ ਵਧੀਆ ਤੇ ਪੁਰਾਣੀਆਂ ਯਾਦਾਂ ਸਾਰਿਆਂ ਦੀਆਂ ਜੁੜੀਆਂ ਹੋਣਗੀਆਂ। ਤੇ ਕਮੈਂਟ ਕਰ ਕਰ ਦੱਸਿਓ ਕਿ ਕਿਹਨੇ ਕਿਹਨੇ ਪੀਤਾ ਹੋਇਆ ਤੇ ਕਿਹਨੇ ਦਾ ਸਵਾਦ ਦੇਖ। ਹਾਂਜੀ ਜੀ, ਆਪਾਂ ਲੈ ਲਿਆ ਗੋਲੀ ਵਾਲਾ ਬੱਤਾ। ਤਾਂ ਅੱਗੇ ਪਹਿਲਾਂ ਗੋਲੀ ਵਾਲੇ ਬੱਤੇ ਦੇ ਵਿੱਚ ਆਉਂਦਾ ਹੁੰਦਾ, Botal ਗੋਲੀ ਵਾਲੀ ਹੁੰਦੀ ਸੀ। ਅੱਜ ਕੱਲ੍ਹ ਇਹ ਆਉਣ ਲੱਗ ਗਈ ਆ ਢੱਕਣ ਵਾਲੀ ਪੈਕਿੰਗ ਦੇ ਵਿੱਚ। ਇਹ ਆਮ ਤੌਰ ਤੇ ਬਾਜ਼ਾਰ ਵਿੱਚ ਮਿਲ ਜਾਂਦੀ ਆ, ਤੁਸੀਂ ਟਰਾਈ ਕਰੋਗੇ ਤੁਹਾਨੂੰ ਵੀ ਮਿਲ ਜੇਗੀ। ਹਾਂਜੀ, ਦੋ ਆਪਾਂ ਲਏ ਆ ਗੋਲੀ ਵਾਲੇ ਬੱਤੇ ਤੇ ਆਪਣੇ ਕੋਲ ਹੈਗਾ ਦੁੱਧ ਤਕਰੀਬਨ ਅੱਧਾ ਕਿਲੋ। ਤੇ ਆਪਾਂ ਹੁਣ ਬਣਾਉਣਾ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕੋਰਾਂਗੇ ਖੰਡ ਨੂੰ। ਇਹਦੇ 'ਚ ਪਾਣੀ ਦਾ ਬਿਲਕੁਲ ਯੂਜ਼ ਨਹੀਂ ਹੋਣਾ ਤੇ ਨਾ ਤੁਸੀਂ ਪਾਣੀ ਵਰਤਣਾ, ਪਾਣੀ ਦੇ ਨਾਲ ਨਾ ਟੇਸਟ ਬਦਲ ਜਾਏਗਾ ਇਹਦਾ। ਹਾਂਜੀ, ਸਭ ਤੋਂ ਪਹਿਲਾਂ ਲੈਣਾ ਆਪਾਂ ਸ਼ੇਕ ਵਾਲਾ ਜੱਗ, ਇਹਦੇ 'ਚ ਪਾਣਾ ਥੋੜ੍ਹਾ ਜਿਹਾ ਦੁੱਧ, ਇਹਦੇ 'ਚ ਪਾਵਾਂਗੇ ਆਪਾਂ ਖੰਡ, ਜਿਹਦੇ 'ਚ ਪਾ ਦੇਣੀ ਆਪਾਂ ਖੰਡ। ਖੰਡ ਤੋਂ ਹਿਸਾਬ ਨਾਲ ਹੀ ਪਾਣੀ ਆ ਕਿਉਂਕਿ ਮਿੱਠਾ ਆਪਣਾ ਜਿਹੜਾ ਬੱਤਾ ਉਹ ਵੀ ਮਿੱਠਾ ਹੀ ਹੋਏਗਾ। ਇਹ ਬਹੁਤ ਮੁਸ਼ਕਿਲ ਨਾਲ ਮਿਲਿਆ ਮੈਨੂੰ, ਬਹੁਤ ਲੱਭਿਆ ਇਹਨੂੰ। ਇਹ ਤੁਸੀਂ ਵੀ ਲੱਭੋਗੇ ਤਾਂ ਤੁਹਾਨੂੰ ਮਿਲ ਜੇਗਾ। ਬਹੁਤ ਦੇਰ ਬਾਅਦ ਕੰਪਨੀ ਨੇ ਦੁਬਾਰਾ ਸਟਾਰਟ ਕੀਤਾ। ਇਹਨੂੰ ਆਪਾਂ ਮਿਕਸੀ 'ਚ ਦੇਣੀਆਂ ਘੁੰਮਣ ਘੇਰੀਆਂ, ਚੰਗੀ ਤਰ੍ਹਾਂ ਫੈਂਟ ਲੈਣਾ ਦੁੱਧ ਨੂੰ ਤਾਂ ਕਿ ਜਿਹੜੀ ਖੰਡ ਆ ਆਪਣੀ ਚੰਗੀ ਤਰ੍ਹਾਂ ਖੁਰ ਜੇ। ਲਓ ਜੀ, ਹੁਣ ਆਪਾਂ ਇਹਦੇ 'ਚ ਪਾਣੀ ਆ, ਹੁਣ ਆਪਾਂ ਖੋਲ ਕੇ ਪਾਵਾਂਗੇ ਵਿੱਚ ਇਹਦੇ ਆਪਣੇ ਬੱਤੇ ਨੂੰ। ਕਈ ਕਈ ਜਗ੍ਹਾ ਤੇ ਗੋਲੀ ਵਾਲਾ ਵੀ ਆਂਦਾ, ਤਾਂ ਆਪਾਂ ਇੱਕ ਬੋਤਲ ਪੂਰੀ ਇਹਦੇ 'ਚ ਪਾ ਦਾਂਗੇ। ਲਓ ਜੀ, ਕਲਰ ਇਹਦਾ ਬਹੁਤ ਵਧੀਆ ਪਿੰਕ ਆ ਗਿਆ। ਹੁਣ ਆਪਾਂ ਇਹ 'ਚ ਦੁੱਧ ਥੋੜ੍ਹਾ ਜਿਹਾ ਹੋਰ ਪਾਵਾਂਗੇ। ਲਓ ਜੀ, ਤੇ ਦੂਜੀ ਬੋਤਲ ਨੂੰ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਗੈਸ ਹੈਗੀ ਵਿੱਚ ਇਹਦੇ। ਲਓ ਜੀ, ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਦੇਖੋ ਚੰਗੀ ਤਰ੍ਹਾਂ ਪਿੰਕ ਪਿੰਕ ਕਲਰ ਹੋ ਗਿਆ ਇਹਦਾ।
ਲਓ ਜੀ, ਆਲਮੋਸਟ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਗਲਾਸਾਂ ਦੇ ਵਿੱਚ ਪਾਵਾਂਗੇ ਜੀ ਸ਼ਰਬਤ ਨੂੰ ਆਪਣੇ ਨੂੰ। ਸਭ ਤੋਂ ਪਹਿਲਾਂ ਪਾਵਾਂਗੇ ਬਰੀਕ ਪੀਸਿਆ ਪਿਸਤਾ, ਥੋੜ੍ਹੇ ਜਿਹੇ ਪਾਣੇ ਵਿੱਚ ਬਦਾਮ ਕ੍ਰਸ਼ ਕੀਤੇ ਹੋਏ, ਇਹ ਸਾਰਾ ਆਪਸ਼ਨਲ ਆ। ਤੇ ਹੁਣ ਆਪਾਂ ਪਾਵਾਂਗੇ ਆਪਣੇ ਸ਼ਰਬਤ ਨੂੰ। ਤੁਸੀਂ ਚਾਹੋ ਤਾਂ ਉੱਪਰੋਂ ਵੀ ਗਾਰਨਿਸ਼ ਕਰ ਸਕਦੇ ਆ। ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਕਿਉਂਕਿ ਚੈਨਲ ਸਬਸਕ੍ਰਾਈਬ ਕਰਨ ਨਾਲ ਸਾਡਾ ਹੌਸਲਾ ਵੱਧਦਾ। ਹੋਰ ਉੱਪਰ ਦੀ ਆਪਾਂ ਹੋਰ ਡਰਾਈ ਫਰੂਟ ਪਾ ਦਾਂਗੇ, ਇਹ ਆਪਸ਼ਨਲ ਆ, ਤੁਸੀਂ ਇੱਦਾਂ ਵੀ ਪੀ ਸਕਦੇ ਆ ਇਹਨੂੰ। ਦੇਖੋ ਕਿੰਨਾ ਵਧੀਆ ਆਪਣਾ ਸ਼ਰਬਤ ਬਣਿਆ। ਤੇ ਆਪਾਂ ਹੋਰ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ।